ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਨਾਮ ਤੁਹਾਡਾ?
ਮੇਰਾ ਨਾਮ ਅੰਜੂ ਬਾਲਾ।
ਅੰਜੂ ਬਾਲਾ ਜੀ, ਕੀ ਸਮੱਸਿਆ ਆ ਗਈ ਸੀ ਤੁਹਾਨੂੰ? ਤੁਸੀਂ ਡਾਕਟਰ ਸ਼ਾਰਦਾ ਆਯੁਰਵੇਦਾ ਤੋਂ ਮੈਡੀਸਨ ਲਈ ਆ?
ਹਾਂਜੀ, ਮੈਨੂੰ ਹਾਂਜੀ, ਮੈਨੂੰ ਸਕਿਨ ਐਲਰਜੀ ਸੀ। ਮੈਂ ਹਾਂਜੀ ਹਾਂਜੀ, ਖਾਰਿਸ਼ ਹੁੰਦੀ ਸੀ।
ਇਹ ਸਕਿਨ ਖਾਰਿਸ਼ ਹੁੰਦੀ ਸੀਗੀ?
ਮੈਂ ਕ
ਕਿਵੇਂ ਕਿਵੇਂ ਕਿੰਨ- ਕੀ ਕੀ ਦਿੱਕਤ ਆਉਂਦੀ ਸੀ ਖਾਰਿਸ਼ ਦੇ ਵਿੱਚ? ਜਿੱਦਾਂ ਕਈ ਵਾਰੀ ਉਹ ਬਲੱਡ ਨਿਕਲਣ ਲੱਗ ਜਾਂਦਾ, ਪਾਣੀ ਸਿੰਮਣ ਲੱਗ ਜਾਂਦਾ, ਇਹ ਸਾਰੀਆਂ ਪ੍ਰੋਬਲਮ ਤੁਹਾਡੇ ਨਾਲ ਹੋ ਰਹੀਆਂ ਸੀ?
ਹਾਂਜੀ। ਹਾਂਜੀ।
ਤੇ ਫਿਰ ਕੀ ਕੀ ਇਲਾਜ ਕਰਵਾਏ ਤੁਸੀਂ, ਕਿੱਥੋਂ ਕਿੱਥੋਂ ਕਰਵਾਏ ਇਲਾਜ?
ਹਾਂਜੀ, ਮੈਂ ਕਾਫੀ ਜਗ੍ਹਾ ਤੋਂ ਦਵਾਈ ਲਈ ਪਰ ਮੈਨੂੰ ਆਰਾਮ ਨਹੀਂ ਆਇਆ। ਮੇਰੇ ਕਿਸੇ ਰੈਲੇਟਿਵ ਨੇ ਦੱਸਿਆ ਸ਼ਾਰਦਾ ਮੈਡਮ ਕੋ ਮਤਲਬ ਦਵਾਈ ਲਓ, ਤਾਂ ਮੈਨੂੰ ਉੱਥੋਂ ਫਰਕ ਪਿਆ।
ਹਾਂਜੀ। ਅ- ਅੱਛਾ ਜੀ। ਡਾਕਟਰ ਸ਼ਾਰਦਾ ਆਯੁਰਵੇਦਾ ਕੋਲੇ ਕਿੰਨੇ ਮਹੀਨੇ ਇਲਾਜ ਚੱਲਿਆ ਤੁਹਾਡਾ?
ਹਾਂਜੀ, ਮੇਰਾ ਛੇ ਮਹੀਨੇ।
ਛੇ ਮਹੀਨੇ ਦੇ ਵਿੱਚ ਤੁਸੀਂ ਬਿਲਕੁਲ ਠੀਕ ਹੋ ਗਏ ਹੋ?
ਹਾਂਜੀ।
ਹੁਣ ਹੱਥ ਦਿਖਾਓਗੇ ਇੱਕ ਵਾਰੀ? ਇਹ ਸਕਿਨ ਦਾ ਕੋਈ ਦਿੱਕਤ ਨਹੀਂ ਹੈ ਨਾ ਕੋਈ?
ਹਾਂਜੀ, ਬਿਲਕੁਲ ਠੀਕ ਹੈ, ਕੋਈ ਦਿੱਕਤ ਨਹੀਂ ਹੈ।
ਪਹਿਲਾਂ ਬਹੁਤ ਦਿੱਕਤ ਸੀ। ਹਾਂਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ, ਕੋਈ ਮੈਸੇਜ ਦੇਣਾ ਚਾਹੋਗੇ ਇਹਨਾਂ ਨੂੰ ਜਿਹੜੇ ਪੇਸ਼ੈਂਟ ਨੇ ਸਕਿਨ ਦੇ?
ਮੈਂ ਇਹੀ ਕਹਾਂਗੀ ਕਿ ਸ਼ਰਦਾ ਡਾਕਟਰ ਕੋਲ ਜਾਣ ਜ਼ਰੂਰ। ਤੁਹਾਨੂੰ ਹਾਂਜੀ।
ਡਾਕਟਰ ਸ਼ਾਰਦਾ ਆਯੁਰਵੇਦਾ ਕੋਲੇ ਇਲਾਜ ਕਰਵਾਇਆ ਤੁਸੀਂ, ਤੁਸੀਂ ਆਪਣੇ ਭਰੋਸੇ ਤੇ ਕਹਿੰਦੇ ਵੀ ਜਿਹੜੇ ਪੇਸ਼ੈਂਟ ਨੇ ਇਹ ਡਾਕਟਰ ਸ਼ਾਰਦਾ ਕੋਲ ਆਉਣ ਤੇ ਆਪਣਾ ਇਲਾਜ ਕਰਾਉਣ, ਹਨਾ?
ਕਿ ਹਾਂਜੀ, ਇਹਨਾਂ ਕੋ ਹਾਂਜੀ, ਜ਼ਰੂਰ ਜਾਣ ਔਰ ਆਪਣਾ ਇਲਾਜ ਤਸੱਲੀ ਬਖਸ਼ ਕਰਾਉਣ।
ਚਲੋ, ਬਹੁਤ ਬਹੁਤ ਧੰਨਵਾਦ।
ਹਾਂਜੀ।